ਅਸੀਂ ਕਹਿ ਕੇ ਦਿੰਨੇ ਹਾਂ, ਪਹਿਲਾਂ ਚੈੱਕ ਕਰ ਲਓ ਕਿੰਨੀ ਸ਼ੂਗਰ ਆ। ਕੁਛ ਨਹੀਂ ਖਾਣਾ, ਕੁਛ ਨਹੀਂ ਬੰਦ ਕਰਨਾ, ਇੱਕ ਆਟਾ ਦਾ ਪੈਕਟ ਖਾਣਾ ਬਸ। ਇੱਕ ਟਾਈਮ ਇਹਦੀ ਰੋਟੀ ਖਾ ਲਓ, ਤੁਹਾਨੂੰ ਇੱਕ ਪੈਕਟ ਨਾਲ ਫਰਕ ਪਤਾ ਲੱਗ ਜੂ ਸ਼ੂਗਰ ਕਿੰਨੀ ਸੀ, ਉਸ ਤੋਂ ਬਾਅਦ ਕਿੰਨੀ ਰਹੀ। ਅਸੀਂ ਸਰ ਜਿਵੇਂ ਹਾਈ ਫਾਈਬਰ ਆਟਾ ਸਾਡੇ ਕੋਲੇ, ਇੱਕ ਸਾਡੇ ਕੋਲ ਲੱਸੀ ਮਸਾਲਾ, ਠੀਕ ਹੈ, ਇਹ ਸੀਜ਼ਨਲ ਤੇ ਕਰਦੇ ਆ। ਇਹਦੇ ਵਿੱਚ ਚਿੱਟਾ ਨਮਕ ਨਹੀਂ ਪਾਉਂਦੇ, ਇਹਦੇ ਵਿੱਚ ਕਾਲਾ ਨਮਕ, ਸੇਂਧਾ ਨਮਕ, ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ, ਅਜਵਾਇਣ ਤੇ ਅੰਬਚੂਰ ਪਾਉਂਦੇ ਆ। ਲੱਸੀ 'ਚ ਪਾਉਣਾ, ਦਹੀਂ 'ਚ ਪਾਉਣਾ। ਹੁਣ ਤੁਸੀਂ ਦੇਖੋ ਸਾਡੇ ਕੋਲੇ ਬਿਸਕਿਟਸ ਆ, ਇਹਨੇ ਖੰਡ ਨਹੀਂ ਪਾਉਂਦੇ। ਅਸੀਂ ਇਹ ਗੁੜ ਸ਼ੱਕਰ ਦੇ ਤਿਆਰ ਕਰਦੇ ਹਾਂ, ਦੇਸੀ ਘਿਓ ਦੇ। ਖੰਡ ਨਹੀਂ ਅਸੀਂ ਯੂਜ਼ ਕਰਦੇ, ਅਸੀਂ ਨਮਕ ਚਿੱਟਾ ਨਹੀਂ, ਨਮਕ ਨਹੀਂ ਯੂਜ਼ ਕਰਦੇ ਤੇ ਕਣਕ ਵੀ ਯੂਜ਼ ਨਹੀਂ ਕਰਦੇ।
ਪੱਖੀਆਂ ਤਾਂ ਹੁਣ ਵਾਲੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਇਹ ਕੀ ਚੀਜ਼ ਆ ਹੈਗੀ ਆ। ਤੇ ਵੈਸੇ ਵੀ ਇਹ ਹੁਣ ਜ਼ਿਆਦਾਤਰ ਇਵੇਂ ਕਰਕੇ ਲਿਜਾ ਰਹੇ ਵੀ ਬੱਚੇ ਇਹ ਜਾਣ ਲੈਣ ਵੀ ਇਹ ਪਹਿਲਾਂ ਸਾਡੇ ਟਾਈਮ ਤੇ ਏਸੀ ਹੁੰਦੇ ਸੀ।
ਬਠਿੰਡਾ ਦੇ ਕਿਸਾਨ ਮੇਲੇ 'ਚ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨ ਪੁੱਜੇ ਨੇ। ਕਿਸਾਨਾਂ ਲਈ ਕਿਸਾਨਾਂ ਵੱਲੋਂ ਹੀ ਬਹੁਤ ਸਾਰੀਆਂ ਸਟਾਲਾਂ ਲਗਾਈਆਂ ਗਈਆਂ ਨੇ, ਪਰ ਅੱਜ ਤੁਹਾਨੂੰ ਅਸੀਂ ਕਾਫੀ ਵੱਡੇ ਉਹਨਾਂ ਕਿਸਾਨਾਂ ਨੂੰ ਮਿਲਾਵਾਂਗੇ ਜਿਨ੍ਹਾਂ ਕਿਸਾਨਾਂ ਨੇ ਆਪਣਾ PAU ਨਾਲ ਮਿਲ ਕੇ ਜਾਂ ਆਪਣੀ ਮਿਹਨਤ ਨਾਲ ਆਪਣਾ ਨਾਮ ਬਣਾਇਆ। ਉੱਥੇ ਹੀ ਚੰਗਾ ਖਾਣ ਪੀਣ ਲੋਕਾਂ ਨੂੰ ਦੇਣ ਦਾ ਸੁਨੇਹਾ ਵੀ ਦਿੰਦੇ ਨੇ, ਆਪਣਾ ਖੁਦ ਤਿਆਰ ਕਰਕੇ ਵੇਚਦੇ ਨੇ, ਮਾਰਕੀਟਿੰਗ ਵੀ ਕਰਦੇ ਨੇ। ਬਾਈ ਜੀ, ਕੀ ਨਾਮ ਹੈ? ਹੁਣ ਕਹਿੰਦੇ ਕਿਸਾਨ ਆ ਜਿਹੜੇ ਕਹਿੰਦੇ ਪਹਿਲਾਂ ਖੇਤੀ ਕਰਦੇ ਸੀ, ਹੁਣ ਨਾਲ ਮਾਰਕੀਟਿੰਗ ਵੀ ਕਰਨ ਲੱਗ ਗਏ।
ਬਿਲਕੁਲ ਸਰ, ਬਿਲਕੁਲ ਸਰ। ਹੁਣ ਜਿਵੇਂ ਸਰ ਸਾਡੇ ਕੋਲੇ ਹੈਗਾ ਹਾਈ ਫਾਈਬਰ ਆਟਾ, ਇਹ ਚ ਸਰ ਹੁਣ ਰਾਗੀ ਦੇ ਸਰ ਮਿਲਟਸ ਹੈਗੇ ਆ, ਇਹ ਨਿਊਟਰਲ ਮਿਲਟ ਆ। ਰਾਗੀ ਸਰ ਜਿਹੜਾ ਅਸੀਂ ਆਟਾ ਪਾਉਂਦੇ ਆ, ਰਾਗੀ ਨੂੰ ਲੈ ਕੇ ਪਹਿਲਾਂ ਸਪਰਾਊਟ ਕਰਦੇ ਆ, ਸਪਰਾਊਟ ਕਰਕੇ ਉਹਨੂੰ ਪੁੰਗਰਾ ਕੇ ਫਿਰ ਉਹਨੂੰ ਰੋਸਟ ਕਰਦੇ ਆ। ਉਹਦੇ ਨਾਲ ਕੀ ਹੁੰਦਾ, ਜਿਹੜਾ ਰਾਗੀ ਦਾ ਸ਼ੂਗਰ ਆਪਾਂ ਨੂੰ ਜਿਹੜਾ ਮੇਨ ਆਪਾਂ ਨੂੰ ਪ੍ਰੋਬਲਮ ਹੈ, ਆਪਾਂ ਨੂੰ ਉਹਦਾ ਰਿਜ਼ਲਟ ਮਿਲਦਾ ਹੈ। ਇਹਦੇ 'ਚ ਅਸੀਂ ਰਾਗੀ, ਕੋਦਰਾ, ਕਾਲੇ ਛੋਲੇ, ਜਵਾਰ, ਬਾਜਰਾ, ਮੱਕੀ ਤੇ ਜੌਂ ਦੀ ਗਿਰੀ ਪਾਉਂਦੇ ਆ, ਕਣਕ ਨਹੀਂ ਪਾਉਂਦੇ। ਇਹਦੇ ਨਾਲ ਕੀ ਹੋਊਗਾ, ਇਹ ਖਾਣਗੇ, ਸਪਰਾਊਟਡ ਰਾਗੀ ਖਾਣਗੇ ਜਿਹਨੂੰ ਸ਼ੂਗਰ ਆ। ਅਸੀਂ ਕਹਿ ਕੇ ਦਿੰਨੇ ਆ, ਪਹਿਲਾਂ ਚੈੱਕ ਕਰ ਲਓ ਕਿੰਨੀ ਸ਼ੂਗਰ ਆ। ਕੁਛ ਨਹੀਂ ਖਾਣਾ, ਕੁਛ ਨਹੀਂ ਬੰਦ ਕਰਨਾ, ਇੱਕ ਆਟਾ ਦਾ ਪੈਕਟ ਖਾਣਾ ਬਸ। ਇੱਕ ਟਾਈਮ ਇਹਦੀ ਰੋਟੀ ਖਾ ਲਓ, ਤੁਹਾਨੂੰ ਇੱਕ ਪੈਕਟ ਨਾਲ ਫਰਕ ਪਤਾ ਲੱਗ ਜੂ ਸ਼ੂਗਰ ਕਿੰਨੀ ਸੀ, ਉਸ ਤੋਂ ਬਾਅਦ ਕਿੰਨੀ ਰਹੀ।
ਕਹਿੰਦੇ ਕਿਸਾਨਾਂ ਨੂੰ ਆਪਦੀ ਫਸਲ ਵੇਚਣ ਲਈ ਮੁਸ਼ਕਲ ਆਉਂਦੀ ਹੈ, ਹੁਣ ਆਪਦੀ ਫਸਲ ਆਪ ਹੀ ਵੇਚਦੇ ਹੋ, ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਅਸੀਂ ਆਪ ਹੀ ਕਰਦੇ ਹਾਂ ਸਾਰਾ ਕੁਝ। ਜਿਹੜਾ ਰਾਅ ਮਟੀਰੀਅਲ ਹੁੰਦਾ ਅਸੀਂ ਆਪ ਹੀ ਲੈਂਦੇ ਹਾਂ ਤੇ POU ਦੀ ਅਸੀਂ ਰਿਸਰਚ ਤੋਂ ਅਸੀਂ ਗੁਰਪ੍ਰੀਤ ਮੈਮ ਦੀ ਗਾਈਡੈਂਸ ਸਾਰਾ ਤਿਆਰ ਕਰਦੇ ਹਾਂ। ਸਾਡੀ ਆਪ ਦੀ ਸਰ ਰੈਸਿਪੀ ਹੈ ਜੀ। ਹਾਂਜੀ।
ਕੀ ਕੁਝ ਤਿਆਰ ਕਰਦੇ ਹੈਗੇ ਹੁਣ?
ਅਸੀਂ ਸਰ ਜਿਵੇਂ ਹਾਈ ਫਾਈਬਰ ਆਟਾ ਸਾਡੇ ਕੋਲੇ, ਇੱਕ ਸਾਡੇ ਕੋਲ ਲੱਸੀ ਮਸਾਲਾ, ਠੀਕ ਹੈ, ਇਹ ਸੀਜ਼ਨਲ ਤੇ ਕਰਦੇ ਆ। ਇਹਦੇ ਵਿੱਚ ਚਿੱਟਾ ਨਮਕ ਨਹੀਂ ਪਾਉਂਦੇ, ਇਹਦੇ ਵਿੱਚ ਕਾਲਾ ਨਮਕ, ਸੇਂਧਾ ਨਮਕ, ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ, ਅਜਵਾਇਣ ਤੇ ਅੰਬਚੂਰ ਪਾਉਂਦੇ ਆ। ਲੱਸੀ 'ਚ ਪਾਉਣਾ, ਦਹੀਂ 'ਚ ਪਾਉਣਾ। ਹੁਣ ਤੁਸੀਂ ਦੇਖੋ ਸਾਡੇ ਕੋਲੇ ਬਿਸਕਿਟਸ ਆ, ਇਹਨੇ ਖੰਡ ਨਹੀਂ ਪਾਉਂਦੇ। ਅਸੀਂ ਇਹ ਗੁੜ ਸ਼ੱਕਰ ਦੇ ਤਿਆਰ ਕਰਦੇ ਹਾਂ, ਦੇਸੀ ਘਿਓ ਦੇ। ਖੰਡ ਨਹੀਂ ਅਸੀਂ ਯੂਜ਼ ਕਰਦੇ, ਅਸੀਂ ਨਮਕ ਚਿੱਟਾ ਨਹੀਂ, ਨਮਕ ਨਹੀਂ ਯੂਜ਼ ਕਰਦੇ ਤੇ ਕਣਕ ਵੀ ਯੂਜ਼ ਨਹੀਂ ਕਰਦੇ। ਆਰਗੈਨਿਕ ਵਾਲਾ ਸਾਡਾ ਵੱਧ ਧਿਆਨ ਹੈ ਜੀ।
ਫਾਇਦੇਮੰਦ ਆ ਸਰੀਰ ਲਈ।
ਸਾਰੇ ਫਾਇਦੇਮੰਦ ਆ, ਹਾਂਜੀ। ਜਿਹੜੇ ਮਿਲਟਸ ਆ ਆਪਣੇ ਸਰੀਰ ਲਈ ਹੈ ਹੀ ਮਿਲਟਸ ਫਾਇਦੇਮੰਦ ਹੀ। ਹੁਣ ਹਰੇਕ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਅੱਜ ਦੇ ਟਾਈਮ 'ਚ, ਅਸੀਂ ਤਾਂ ਹੀ ਉਹਨਾਂ ਲਈ ਬਿਸਕੁਟ ਲੈ ਕੇ ਆਏ ਆ, ਆਟਾ ਲੈ ਕੇ ਆਏ ਅਸੀਂ ਉਹਨਾਂ ਵਾਸਤੇ। ਹਾਂਜੀ।
ਬਿਲਕੁਲ, ਬਾਈ ਜੀ ਹੋਰਾਂ ਨੇ ਬਿਸਕੁਟ ਵਗੈਰਾ ਹੋਰ ਤਿਆਰ ਕੀਤੇ ਹੋਏ ਨੇ। ਇੱਧਰ ਸ਼ਹਿਦ ਦਾ ਵੀ ਕਹਿੰਦੇ ਕੰਮ ਕਰਦੇ ਨੇ ਕਿਸਾਨ ਖੁਦ। ਬਾਈ ਜੀ, ਪਹਿਲਾਂ ਕਹਿੰਦੇ ਕਿਸਾਨ ਇਕੱਲੀ ਖੇਤੀ ਕਰਦਾ ਸੀ, ਕਹਿੰਦੇ ਕੋਈ ਫਾਇਦੇਮੰਦ ਨਹੀਂ ਹੁੰਦਾ ਸੀ, ਹੁਣ ਨਾਲ ਹੋਰ ਕੰਮ ਵੀ ਕਰਨ ਲੱਗ ਗਏ।
ਹਾਂਜੀ, ਸਾਈਡ ਬਿਜ਼ਨਸ ਕਰਦੇ ਆ ਜੀ ਬੰਦੇ। ਅਸੀਂ ਵੀ ਇਸ ਤਰ੍ਹਾਂ ਹੀ ਆਪਦੇ ਖੇਤੀ ਦੇ ਨਾਲ ਨਾਲ ਸਾਈਡ ਬਿਜ਼ਨਸ ਕਰਿਆ ਜੀ।
ਮਧੂਮੱਖੀ ਦਾ ਬੀ ਕੀਪਿੰਗ ਦਾ ਕੰਮ ਕਰਦਾ, ਮੈਨੂੰ 15 ਸਾਲ ਹੋ ਗਏ ਜੀ ਕੰਮ ਕਰਦੇ ਨੂੰ। ਤੇ ਇਹਨੂੰ ਅਲੱਗ-ਅਲੱਗ ਜਗ੍ਹਾ ਜਾਣਾ ਪੈਂਦਾ ਜੀ, ਮਾਈਗ੍ਰੇਸ਼ਨ ਕਰਨੀ ਪੈਂਦੀ ਹੈ ਇਹਨੂੰ ਮੱਖੀ ਨੂੰ ਬਚਾਉਣ ਵਾਸਤੇ ਤੇ ਇਹਦੀ ਪੈਦਾਵਾਰ ਲੈਣ ਵਾਸਤੇ। ਸਾਡੇ ਕੋਲੇ 5-6 ਤਰ੍ਹਾਂ ਦਾ ਸ਼ਹਿਦ ਹੈ ਜੀ, ਮਲਟੀ ਦਾ ਹੈਗਾ ਤੇ ਬੇਰੀ ਦਾ, ਸਫੈਦਾ ਟਾਹਲੀ ਦਾ, ਕਿੱਕਰ ਦਾ ਜੀ।
ਕੀ ਲੱਗਦਾ ਵੀ ਕਿਸਾਨਾਂ ਨੂੰ ਜਿੱਥੇ ਪੈਦਾਵਾਰ ਕਰਦੇ ਆ ਕਿਸਾਨ, ਪਹਿਲਾਂ ਘਾਟੇ 'ਚ ਰਹਿੰਦੇ ਸੀ, ਖੁਦ ਪੈਦਾਵਾਰ ਕਰਕੇ ਖੁਦ ਹੀ ਵੇਚਣਾ ਪਊ, ਖੁਦ ਮਾਰਕੀਟਿੰਗ ਕਰਨੀ ਪਊ?
ਹਾਂਜੀ, ਖੁਦ ਮਾਰਕੀਟਿੰਗ ਕਰਨ ਨਾਲ ਹੀ ਫਾਇਦਾ ਜੀ। ਆਪ ਤਿਆਰ ਕਰਕੇ ਤੇ ਆਪਾਂ ਵੇਚਾਂਗੇ ਤਾਂ ਫਿਰ ਫਾਇਦੇਮੰਦ ਹੈ ਜੀ।
ਬਿਲਕੁਲ, ਕਹਿੰਦੇ ਕਿਸਾਨਾਂ ਨੂੰ ਖੁਦ ਆ ਜਿਹੜੀ ਮਾਰਕੀਟਿੰਗ ਕਰਨੀ ਪਊ, ਖੁਦ ਪੈਦਾਵਾਰ ਕਰਕੇ ਵੇਚਣਾ ਪਊ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸਮੁੱਚੇ ਜਿਹੜੇ ਕਿਸਾਨ ਨੇ ਖੁਦ ਸਟਾਲਾਂ ਲਗਾਈਆਂ ਨੇ। ਇੱਕ ਭੈਣ ਨੇ ਗੱਲਬਾਤ ਕਰਦੇ ਆ, ਇਹਨਾਂ ਨੇ ਅਵਾਰਡ ਵੀ ਹਾਸਲ ਕੀਤਾ। ਕੀ ਨਾਮ ਭੈਣ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ, ਜ਼ਿਲ੍ਹਾ ਪਟਿਆਲਾ ਹੈ, ਪਿੰਡ ਕਲਿਆਣ ਹੈ। ਮੈਂ ਪ੍ਰੋਸੈਸਿੰਗ ਦਾ ਕੰਮ ਕਰ ਰਹੀ ਹਾਂ ਪਿਛਲੇ 5 ਸਾਲਾਂ ਤੋਂ। 2021 ਤੋਂ ਮੈਂਨੇ ਸਟਾਰਟਿੰਗ ਕੀਤੀ ਆ, ਜਿਹਦੇ ਵਿੱਚ ਅਸੀਂ ਕਾਫੀ ਤਰ੍ਹਾਂ ਦੇ ਅਚਾਰ, ਚਟਨੀਆਂ, ਮੁਰੱਬੇ, ਜੈਮ, ਕੈਂਡੀਜ਼ ਆਦਿ ਬਣਾਉਂਦੇ ਹਾਂ ਅਤੇ ਕਈ ਤਰ੍ਹਾਂ ਦੇ ਮਸਾਲੇ ਅਤੇ ਬੜੀਆਂ ਵੀ ਬਣਾਉਂਦੇ ਹਾਂ ਜੀ। ਇਸ ਸਾਲ ਯੂਨੀਵਰਸਿਟੀ PAU ਦੇ ਵਿੱਚ ਮੈਨੂੰ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਗਾ। ਮੈਂਨੇ 2021 ਦੇ ਵਿੱਚ KVK ਰੌਣੀ ਤੋਂ ਟ੍ਰੇਨਿੰਗ ਲੈ ਕੇ ਆਪਣਾ ਫੂਡ ਪ੍ਰੋਸੈਸਿੰਗ ਦਾ ਕੰਮ ਸ਼ੁਰੂ ਕੀਤਾ। ਅੱਜ ਮੇਰੇ ਨਾਲ 4 ਤੋਂ 5 ਭੈਣਾਂ ਕੰਮ ਕਰ ਰਹੀਆਂ ਨੇਗੀਆਂ, ਜੋ ਮੇਰੇ ਨਾਲ ਆਲਰੇਡੀ ਪੱਕੇ ਤੌਰ 'ਤੇ ਕੰਮ ਕਰ ਰਹੀਆਂ, ਉਹਨਾਂ ਨੂੰ ਰੁਜ਼ਗਾਰ ਵੀ ਪ੍ਰਾਪਤ ਹੋਇਆ ਗਾ। ਅਤੇ ਮੈਂ ਸਨਮਾਨ ਲਈ PAU Ludhiana ਅਤੇ KVK ਰੌਣੀ ਦਾ ਬਹੁਤ ਧੰਨਵਾਦ ਕਰਦੀ ਹਾਂਗੀ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਬਣਾਇਆ ਕਿ ਅੱਜ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹਾਂ ਅਤੇ ਬਹੁਤ ਅੱਛੀ ਇਨਕਮ ਵਗੈਰਾ ਵੀ ਮੈਨੂੰ ਹੋ ਰਹੀ ਹੈਗੀ। ਅਤੇ ਸਾਡੀ ਖੇਤੀ ਨੂੰ ਵੀ ਪ੍ਰੋਤਸਾਹਨ ਮਿਲਿਆ ਗਾ। ਖੇਤੀ ਨੂੰ ਵੀ ਅਸੀਂ ਪ੍ਰੋਸੈਸ ਕਰਨ ਲਈ ਆਪਣੀਆਂ ਵੈਜੀਟੇਬਲ ਦੀ ਖੇਤੀ ਕਰਦੇ ਸੀ, ਉਸੀ ਆਪਣੀ ਕੋਸਟ ਸਾਡੀ ਵੱਧ ਹੋ ਰਹੀ ਸੀ ਅਤੇ ਆਮਦਨ ਬਹੁਤ ਘੱਟ ਸੀ। ਆਮਦਨ ਨੂੰ ਵਧਾਉਣ ਦੇ ਲਈ ਮੈਂਨੇ ਪ੍ਰੋਸੈਸਿੰਗ ਦਾ ਕੰਮ ਸਿੱਖਿਆ ਅਤੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ
ਕਿਸ ਤਰ੍ਹਾਂ ਦਾ ਖਾਣ ਪੀਣ ਲੋਕਾਂ ਨੂੰ ਦਿੰਦੇ ਹੋ? ਲੋਕ ਤਾਂ ਪਹਿਲਾਂ ਹੀ ਬੜੇ ਪੀਜ਼ੇ ਬਰਗਰ ਖਾ ਖਾ ਮੋਟੇ ਹੋਈ ਜਾਂਦੇ ਨੇ ਲੋਕ, ਬਿਮਾਰੀਆਂ ਦਾ ਸ਼ਿਕਾਰ। ਪਰ ਤੁਸੀਂ ਕਿਸ ਤਰ੍ਹਾਂ ਦਿੰਦੇ ਹੋ, ਫਰਕ ਕੀ ਹੈ?
ਹਾਂ ਸਰ, ਜੋ ਸਾਡੀ ਪ੍ਰੋਸੈਸਿੰਗ ਦੇ ਵਿੱਚ ਫਰਕ ਇਹ ਹੈਗਾ, ਜਿਸ ਤਰ੍ਹਾਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਪਾਂ ਕੰਪਨੀਆਂ ਤੋਂ ਬਣੇ ਫੂਡ ਦੇ ਪੈਲ ਖਾ ਰਹੇ ਹਾਂਗੇ, ਉਹ ਬਹੁਤ ਜ਼ਿਆਦਾ ਕੈਮੀਕਲ ਹੁੰਦੇ ਨੇ। ਸਾਡੇ ਪ੍ਰੋਡਕਟ ਹੁੰਦੇ ਨੇ ਜੋ ਕੈਮੀਕਲ ਫਰੀ ਹੁੰਦੇ ਨੇਗੇ ਅਤੇ ਬਹੁਤ ਅੱਛੇ ਤਰ੍ਹਾਂ ਦੇ ਮਸਾਲੇ, ਸ਼ੁੱਧ ਮਸਾਲੇ, ਤੇਲ ਘਰ ਦਾ ਸਰ੍ਹੋਂ ਦਾ, ਸਰ੍ਹੋਂ ਆਪਣੀ ਬੀਜ ਦਿਆਂਗੇ। ਇਸ ਤਰ੍ਹਾਂ ਅਸੀਂ ਪ੍ਰੋਸੈਸ ਕਰ ਦਿਆਂਗੇ ਅਤੇ ਆਪਣੇ ਰਵਾਇਤੀ ਤਰੀਕੇ ਨਾਲ ਹੀ ਪੁਰਾਣਾ, ਜਿਸ ਤਰ੍ਹਾਂ ਘਰਾਂ ਵਿੱਚ ਸ਼ੁੱਧ ਤਰੀਕੇ ਨਾਲ ਆਪਾਂ ਅਚਾਰ ਤਿਆਰ ਕਰਦੇ ਸੀਗੇ, ਚਟਨੀਆਂ, ਉਸੇ ਤਰ੍ਹਾਂ ਹੀ ਇਹ ਤਿਆਰ ਕੀਤੇ ਜਾਂਦੇ ਨੇਗੇ ਅਤੇ ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਤਿਆਰ ਕਰਦੇ ਆਂਗੇ। ਸਾਡਾ ਪ੍ਰੋਸੈਸ ਕਰਨ ਦਾ ਤਰੀਕਾ ਉਹੀ ਪੁਰਾਣਾ ਤਰੀਕਾ ਹੈਗਾ, ਕੋਈ ਕੈਮੀਕਲ ਵਗੈਰਾ ਅਸੀਂ ਯੂਜ਼ ਨਹੀਂ ਕਰ ਰਹੇ ਹੈਗੇ। ਅਤੇ ਅਸੀਂ ਸਾਰਿਆਂ ਨੂੰ ਇਹੀ ਉਹ ਕਰਾਂਗੇ, ਰਿਕੁਐਸਟ ਕਰਾਂਗੇ ਅਤੇ ਲੋਕਾਂ ਨੂੰ ਇਹੀ ਕਹਾਂਗੇ, ਸੁਨੇਹਾ ਦਿਆਂਗੇ ਕਿ ਸ਼ੁੱਧ ਖਾਓ, ਘਰ ਦਾ ਬਣਾ ਹੋਇਆ ਖਾਓ ਅਤੇ ਇਸ ਤਰ੍ਹਾਂ ਆਪਣੇ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ।
ਇਧਰ ਭੈਣ ਨੇ ਸ਼ਹਿਦ ਦੀ ਸਟਾਲ ਲਾਈ ਆ। ਹਰ ਵਾਰ ਸਾਨੂੰ ਮੇਲੇ ਤੇ ਮਿਲਦੇ ਨੇ। ਖੁਦ ਲੜਕੀ ਹੈ ਜਿਹੜੀ ਇਹ ਆਪਦੇ ਪਿਤਾ ਨਾਲ ਰਲ ਕੇ ਸ਼ਹਿਦ ਦਾ ਕੰਮ ਕਰਦੀ ਹੈ। ਕਿਵੇਂ ਹੈ ਜੀ ਸ਼ਹਿਦ ਦਾ ਕੰਮ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਿਸਾਨ ਵੀਰਾਂ ਦਾ, ਭਰਾਵਾਂ ਦਾ, ਬਹੁਤ ਵਧੀਆ ਜੀ।
ਹੁਣ ਕਿਸਾਨ ਹੀ ਕਿਸਾਨਾਂ ਨੂੰ ਸਮਾਨ ਵੇਚ ਰਹੇ ਨੇ।
ਹਾਂਜੀ, ਬਹੁਤ ਵਧੀਆ ਕਿ ਇਹ ਆਪਾਂ ਉਪਰਾਲਾ ਕੀਤਾ ਹਨਾ ਕਿ ਕਿਸਾਨ ਵੀਰ ਆਪਣੇ ਵੀ ਅੱਗੇ ਆ ਰਹੇ ਆ, ਜ਼ਿਮੀਂਦਾਰ ਭਰਾ ਵੀ ਉੱਠ ਕੇ ਹਨਾ। ਅੱਗੇ ਇਹ ਸੀਗਾ ਕਿ ਭਈਏ ਜੇ ਆ ਕੇ ਬੈਠੇ ਸੀਗੇ ਹਨਾ, ਚੀਜ਼ਾਂ ਆਪਾਂ ਉਹਨਾਂ ਤੋਂ ਨਾਲੇ ਉਹ ਬੈਸਟ ਕੁਆਲਿਟੀ ਨਹੀਂ ਦੇ ਰਹੇ ਸੀ। ਹੁਣ ਆਪਾਂ ਆਵਾਂਗੇ ਅੱਗੇ ਹੌਲੀ ਹੌਲੀ ਤਾਂ ਬੈਸਟ ਚੀਜ਼ ਮਿਲੂਗੀ।
ਕਿਸਾਨਾਂ ਨੂੰ ਜਿੱਥੇ ਪੈਦਾਵਾਰ ਕਰਨੀ ਪੈ ਰਹੀ, ਕਰ ਰਹੇ ਆ ਪੈਦਾਵਾਰ, ਉੱਥੋਂ ਨੂੰ ਵੇਚਣਾ ਵੀ ਖੁਦ ਪਊਗਾ, ਫੇਰ ਹੀ ਸਫਲ ਹੋਊ ਕਿਸਾਨ ਲੱਗਦਾ।
ਹਾਂਜੀ, ਫੇਰ ਹੀ ਸਫਲ ਹੋਊਗਾ। ਹੁਣ ਜਿਵੇਂ ਕਹਾਂ ਆਪਾਂ ਮੰਡੀਆਂ ਦੇ ਵਿੱਚ ਕਰਾਂਗੇ ਉਹ ਚੀਜ਼ ਆਪਾਂ ਨੂੰ ਨਾ ਆਪਾਂ ਨੂੰ ਰੇਟ ਵੀ ਉਹ ਸੇਮ ਆਪਾਂ ਨੂੰ ਰੇਟ ਵੀ ਨਹੀਂ ਮਿਲਦਾ ਗਾ। ਆਪਾਂ ਜੇ ਆਪ ਦੇ ਆਪ ਆ ਕੇ ਸੇਲ ਕਰਾਂਗੇ ਤਾਂ ਆਪਾਂ ਨੂੰ ਬੈਸਟ ਰੇਟ ਮਿਲਦਾ ਵਧੀਆ।
ਭੈਣ ਜੀ, ਦੋ ਕੰਮ ਕਰਦੇ ਹੋ, ਨਾਲੇ ਤਾਂ ਪੁਰਾਤਨ ਵਿਰਸਾ ਤੇ ਨਾਲੇ ਆਪਣਾ ਕੰਮ। ਪੁਰਾਤਨ ਮਨ ਲੱਗਦੇ ਆ, ਅੱਧੇ ਤਾਂ ਪੱਖੀ ਝੱਲਣੀ ਨਹੀਂ ਆਉਂਦੀ ਕਿਸੇ ਨੂੰ।
ਹਾਂਜੀ ਵੀਰੇ, ਇਹ ਪੱਖੀਆਂ ਤਾਂ ਹੁਣ ਵਾਲੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਇਹ ਕੀ ਚੀਜ਼ ਆ ਹੈਗੀ ਆ, ਤੇ ਵੈਸੇ ਵੀ ਇਹ ਹੁਣ ਜ਼ਿਆਦਾਤਰ ਇਵੇਂ ਕਰਕੇ ਲਿਜਾ ਰਹੇ ਵੀ ਬੱਚੇ ਇਹ ਜਾਣ ਲੈਣ ਵੀ ਇਹ ਪਹਿਲਾਂ ਸਾਡੇ ਟਾਈਮ ਦੇ ਏਸੀ ਹੁੰਦੇ ਸੀ। ਹਾਂਜੀ।
ਕੀ ਕੁਛ ਲੈ ਕੇ ਆਏ, ਬੜਾ ਦੱਸ ਦਿਓ ਦਰਸ਼ਕਾਂ ਨੂੰ, ਦਿਖਾ ਦਈਏ। ਪੁਰਾਣਾ ਸਮਾਨ ਆ ਜਿਹੜਾ ਅੱਜ ਦੇ ਬੱਚਿਆਂ ਨੂੰ ਪਤਾ ਨਹੀਂ, ਕਿਸ ਤਰ੍ਹਾਂ ਦਾ ਤੁਸੀਂ ਪ੍ਰਚਾਰ ਵੀ ਕਰ ਰਹੇ ਹੋ, ਨਾਲ ਰੁਜ਼ਗਾਰ ਵੀ ਕਰ ਰਹੇ ਹੋ।
ਹਾਂਜੀ ਵੀਰੇ, ਅਸੀਂ ਗੁਰਮੁਖੀ ਲਿਪੀ ਦੇ ਰਿਲੇਟਡ ਝੋਲੇ ਬਣਾਏ ਹੋਏ ਆ ਤੇ ਲੋਈਆਂ ਬਣਾਈਆਂ ਹੋਈਆਂ ਤੇ ਦੁਪੱਟੇ ਆ, ਜਿਵੇਂ ਇਸ ਤਰ੍ਹਾਂ ਝੋਲੇ, ਤੇ ਬਾਕੀ ਆ ਪੱਖੀਆਂ ਤੁਹਾਡੇ ਸਾਹਮਣੇ ਆ ਤੇ ਛਿੱਕੂ ਵਗੈਰਾ ਹੈਗੇ ਆ।
ਇਹਨੂੰ ਕੀ ਕਹਿੰਦੇ ਜੀ? ਇਹਨੂੰ ਵੀ ਦੱਸ ਦਿਓ ਦਰਸ਼ਕਾਂ ਨੂੰ ਜਰਾ।
ਇਹਨੂੰ ਛਿੱਕੂ ਕਹਿੰਦੇ ਵੀਰੇ।
ਹਾਂ, ਇਹ ਕੀ ਕੰਮ ਆਉਂਦੇ ਨੇ, ਕਿਸ ਤਰ੍ਹਾਂ ਵਰਤੇ ਜਾਂਦੇ?
ਇਹ ਪਹਿਲਾਂ ਤਾਂ ਵੀਰੇ ਜਿਵੇਂ ਆਪਣੀਆਂ ਮਾਤਾਵਾਂ ਚਰਖੇ ਕੱਤਦੀਆਂ ਹੁੰਦੀਆਂ ਸੀਗੀਆਂ ਤੇ ਉਸ ਟਾਈਮ ਉਦੋਂ ਇਹਦੇ ਵਿੱਚ ਪੂਣੀਆਂ ਰੱਖਦੇ ਹੁੰਦੇ ਸੀਗੇ, ਤੇ ਬਾਕੀ ਪ੍ਰਸ਼ਾਦੇ ਰੱਖਣ ਵਾਸਤੇ ਵੀ ਕੰਮ ਆਉਂਦੇ ਹੈਗੇ ਇਹ, ਤੇ ਹੁਣ ਤਾਂ ਇਹ ਸ਼ੋਅ ਪੀਸ ਹੀ ਬਣ ਕੇ ਰਹਿ ਗਏ ਆ। ਹਾਂਜੀ, ਤੇ ਬਾਕੀ ਫੁਲਕਾਰੀਆਂ, ਟੂਲ ਦੀਆਂ ਫੁਲਕਾਰੀਆਂ ਲੈ ਕੇ ਆਈਆਂ ਸੀ। ਹਾਂਜੀ।
ਪੂਰਾ ਪੰਜਾਬ ਦਾ ਵਿਰਸਾ ਜਿਹੜਾ ਤੁਸੀਂ ਆਪਣੇ ਟੇਬਲ ਤੇ ਰੱਖਿਆ ਹੋਇਆ।
ਹਾਂਜੀ, ਜਿਵੇਂ ਇਸ ਤਰ੍ਹਾਂ ਫੋਟੋ ਫਰੇਮ ਆ, ਅਸੀਂ ਏਦਾਂ ਲੈ ਕੇ ਆਏ ਬਣਾ ਕੇ। ਇਹ ਸਾਰੇ ਆਪਣੇ ਹੱਥ ਦੀ ਕਢਾਈ ਕੀਤੀ ਹੋਈ ਹੈ ਵੀਰੇ। ਹਾਂਜੀ।
ਇਹ ਵੀ ਮਿੱਟੀ ਦੇ ਬਣਾਏ ਜਿਹੜੇ?
ਹਾਂਜੀ, ਇਹ ਮਿੱਟੀ ਦੇ, ਜਿਵੇਂ ਇਹ ਗਾਚੀ ਤੇ ਗੱਤਾ ਜਾਂ ਕਾਗਜ਼, ਉਹ ਮਤਲਬ ਹਵਾਰ ਨੂੰ ਮਤਲਬ ਕਿ ਭਿਉਂ ਕੇ ਤੇ ਕਾਫੀ ਦਿਨ ਭਿਉਣ ਤੋਂ ਬਾਅਦ ਫਿਰ ਇਹ ਬਣਾਏ ਜਾਂਦੇ ਆ।
ਇਹ ਕੀ ਕੰਮ ਕੀ ਆਉਂਦੇ ਨੇ?
ਇਹ ਵੀ ਇਸ ਤਰ੍ਹਾਂ ਹੀ ਹੈ ਵੀਰੇ, ਸਮਾਨ ਰੱਖਣ ਦੇ, ਜਿਵੇਂ ਆਪਣੇ ਕਿਚਨ ਦਾ ਕੋਈ ਵੀ ਸਮਾਨ ਰੱਖਣਾ, ਉਹ ਰੱਖਣ ਦੀ ਕੰਮ ਆਉਂਦੀ ਹੈ।
ਬਿਲਕੁਲ, ਪੰਜਾਬੀ ਵਿਰਸੇ ਦੀ ਝਲਕ ਹੈ ਜਿਹੜੀ ਉਹ ਵੀ ਇਸ ਮੇਲੇ ਦੇ ਵਿੱਚ ਦੇਖ ਸਕਦੇ ਹੋ। ਨਾਲ ਨਾਲ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਣਾ ਕਿ ਕਿਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਵੱਖ-ਵੱਖ ਸਟਾਲਾਂ ਦੇ ਉੱਤੇ ਜਿਹੜੇ ਕਿਸਾਨ ਨੇ ਖੁਦ ਆਪਣਾ ਸਮਾਨ ਤਿਆਰ ਕਰਕੇ ਲੈ ਕੇ ਆਏ ਨੇ ਤੇ ਖੁਦ ਸਮਾਨ ਨੂੰ ਜਿਹੜਾ ਵੇਚਦੇ ਇੱਥੇ ਕਿਸਾਨ ਨੇ ਜਿਹੜੇ ਨਜ਼ਰ ਆ ਰਹੇ ਨੇ। ਇੱਧਰ ਇੱਕ ਬਾਬਾ ਜੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆ ਬਈ, ਕਿਸ ਤਰ੍ਹਾਂ ਦਾ ਕੀ ਲੈ ਕੇ ਆਏ ਹੋ ਅੱਜ ਮੇਲੇ 'ਚ ਕਿਸਾਨਾਂ ਲਈ ਖਾਸ? ਕਿਸਾਨ ਕੀ ਲੈ ਕੇ ਆਏ ਨੇ?
ਪਹਿਲੀ ਗੱਲ ਤਾਂ ਜੀ ਇਹ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵਧਾਈਆਂ ਦਿੰਦੇ ਆ, ਔਰ ਰਿਸਰਚ ਸਟੇਸ਼ਨ ਵਾਲੇ ਜਿਹੜੇ ਬਠਿੰਡੇ ਵਾਲੇ ਆ, ਉਹਨਾਂ ਨੂੰ ਵੀ ਵਧਾਈਆਂ ਦਿੰਦੇ ਆ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡਾ ਉਦਮ ਕੀਤਾ ਕਿਸਾਨਾਂ ਵਾਸਤੇ। ਅਸੀਂ ਇੱਥੇ ਜੀ ਪ੍ਰੋਡਕਟ ਲੈ ਕੇ ਆਉਣੇ ਤੇ ਜਿਹੜੇ ਪ੍ਰੋਡਕਟ ਆ ਜੀ ਸਾਡੇ, ਇਹ ਸਾਰੇ ਆਪਣੇ ਘਰ ਦੇ ਬਣੇ ਹੋਏ ਆ। ਨਵਯੁੱਗ ਕਿਸਾਨ ਸੇਵਾ ਸੁਸਾਇਟੀ ਇਹਦਾ ਨਾਂ ਰੱਖਿਆ ਹੋਇਆ।
ਜਿਵੇਂ ਕਿ ਅੱਜ ਕੱਲ੍ਹ ਦੇਖੋ ਵੀ ਖਾਣ ਪੀਣ ਦੀਆਂ ਚੀਜ਼ਾਂ ਮਿਲਾਵਟ ਵਾਲੀਆਂ ਆਉਂਦੀਆਂ, ਸਾਡੇ ਕੋਲੇ ਸਾਰਾ ਕੁਝ ਜੀ ਆਪਣੇ ਘਰ ਦਾ ਆਰਗੈਨਿਕ ਬਣਿਆ ਹੋਇਆ ਤੇ ਇਹਦੇ 'ਚ ਕਿਸੇ ਕਿਸਮ ਦੀ ਕੋਈ ਮਿਲਾਵਟ ਨਹੀਂ ਕੀਤੀ ਹੋਈ। ਮਿਲਾਵਟ ਵਾਲੀਆਂ ਕੋਈ ਚੀਜ਼ਾਂ ਕਰਕੇ, ਵਧੀਆ ਖੁਰਾਕ ਨਾ ਹੋਣੇ ਕਰਕੇ ਲੋਕ ਨਾ ਕਮਜ਼ੋਰ ਹੋ ਰਹੇ ਆ, ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਸਾਡੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਵਧੀਆ ਚੀਜ਼ਾਂ ਬਣਾਓ ਤੇ ਵਧੀਆ ਵੇਚੋ।
ਬਿਲਕੁਲ, ਵਧੀਆ ਚੀਜ਼ਾਂ ਖਾਓ ਤੇ ਵਧੀਆ ਕਹਿੰਦੇ ਬਣਾਓ। ਇਸ ਕਰਕੇ ਸਿਹਤ ਦਾ ਧਿਆਨ ਰੱਖੋ, ਕਿਉਂਕਿ ਬਾਜ਼ਾਰਾਂ ਵਿੱਚ ਨਾ ਜਿਹੜੇ ਮਿਲਾਵਟੀ ਸਮਾਨ ਬਹੁਤ ਜ਼ਿਆਦਾ ਆ ਰਿਹਾ। ਲੋਕ ਨੇ ਜਿਹੜੇ ਪੀਜੇ ਬਰਗਰ ਖਾ ਖਾ ਜਿੱਥੇ ਮੋਟੇ ਹੋ ਰਹੇ ਨੇ, ਉੱਥੇ ਹੀ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਪਰ ਇੱਥੇ ਜਿੱਥੇ ਕਿਸਾਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ, ਆਪਣੇ ਕੰਮ ਕਰਨ ਦਾ ਸੁਨੇਹਾ ਦਿੱਤਾ ਜਾਂਦਾ, ਉੱਥੇ ਹੀ ਚੰਗਾ ਖਾਣ ਪੀਣ ਦਾ ਸੁਨੇਹਾ ਜਿਹੜਾ ਇੱਥੋਂ ਦਿੱਤਾ ਜਾਂਦਾ। ਮਨੀਸ਼ ਗਰਗ, PTC news, Bathinda.